ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Aafia collection ਤੇ। ਅੱਜ ਫੇਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ ਇੱਕ ਨਵੇਂ ਵਲੌਗ ਦੇ ਨਾਲ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਸ਼ਾਲਾਂ ਕੋਟੀਆਂ ਦੀ ਸੇਲ। ਅੱਜ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ ਸ਼ਾਲਾਂ ਕੋਟੀਆਂ ਦੀ ਆਫਰਾਂ ਤੇ ਸੇਲ ਲੈ ਕੇ ਆਏ ਜੀ। ਸਟਾਕ ਕਲੀਅਰ ਦੀ ਸੇਲ ਲੈ ਕੇ ਆਏ ਹਾਂ ਜੀ। ਸਟਾਕ ਕਲੀਅਰ ਕਰਨਾ ਹੈ, ਘੱਟ ਰੇਟਾਂ ਤੇ ਸੇਲ ਲੈ ਕੇ ਆਏ ਹਾਂ ਬਾਜ਼ਾਰ ਨਾਲੋਂ। ਵੀਡੀਓ ਥੋੜ੍ਹੀ ਲੰਬੀ ਹੋਣ ਵਾਲੀ ਹੈ ਜੀ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਕੱਲਾ ਕੱਲਾ ਪੀਸ ਤੁਹਾਨੂੰ ਡਿਟੇਲ ਨਾਲ ਖੋਲ੍ਹ ਕੇ ਦਿਖਾਵਾਂਗੇ, ਕੱਲਾ ਕੱਲਾ ਪੀਸ ਖੋਲ੍ਹ ਕੇ ਦਿਖਾਵਾਂਗੇ ਜੀ। ਡਿਟੇਲ ਨਾਲ ਵੀਡੀਓ ਬਣਾਈ ਹੈ, ਸ਼ਾਲਾਂ ਦੀ ਕੋਟੀਆਂ ਦੀ ਵੀਡੀਓ ਬਣਾਈ ਹੈ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਤੁਸੀਂ ਕਿਹੜੀ ਜਗ੍ਹਾ ਤੋਂ ਦੇਖ ਰਹੇ ਹੋ। ਚੈਨਲ ਤੇ ਨਵੇਂ ਆਏ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਹ ਸ਼ਾਲ ਦਿਖਾ ਰਹੇ ਹਾਂ ਤੁਹਾਨੂੰ, ਡੱਬੀ ਵਾਲਾ ਸ਼ਾਲ ਹੈ ਜੀ, ਚੱਕ ਵਾਲਾ ਗਰਮ ਸ਼ਾਲ ਹੈ। ਚਾਰ ਪੰਜ ਕਲਰ ਨੇ, ਮੇਨ ਮੇਨ ਕਲਰ ਨੇ ਜੀ। ਰੈੱਡ ਕਲਰ ਹੈ, ਨਾਭੀ ਕਲਰ ਹੈ, ਬਲੈਕ ਕਲਰ ਹੈ ਜੀ, ਸਕਿਨ ਕਲਰ ਹੈ। ਰੇਟ ਦੀ ਗੱਲ ਕਰੀਏ ਤਾਂ ਸਿਰਫ 150 ਰੁਪਏ ਦਾ ਸ਼ਾਲ ਹੈ ਜੀ। ਖੁੱਲ੍ਹਾ ਡੁੱਲਾ ਸ਼ਾਲ ਹੈ, ਵੱਡਾ ਸ਼ਾਲ ਹੈ ਜੀ। ਆਹ ਦੇਖ ਲਓ, ਸਾਰੇ ਕਲਰ ਮਿਲ ਜਾਣਗੇ, ਸਕਿਨ ਕਲਰ, ਰੈੱਡ ਕਲਰ, ਨਾਭੀ ਕਲਰ, ਜਾਮਣੀ ਕਲਰ, ਬਲੈਕ ਕਲਰ। ਫੁੱਲ ਗਰਮ ਸ਼ਾਲ ਹੈ ਜੀ। ਸੀਜ਼ਨ ਜਾ ਰਿਹਾ ਇਸ ਲਈ ਇਹਨਾਂ ਦੀ ਸੇਲ ਲਾਈ ਹੈ ਘਟਾ ਕੇ ਰੇਟਾਂ ਦੀ ਬਾਜ਼ਾਰ ਨਾਲੋਂ। ਸਿਰਫ 150 ਰੁਪਏ ਦਾ ਸ਼ਾਲ ਹੈ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ ਜੀ, ਸਾਰੇ ਕੱਲਾ ਕੱਲਾ ਪੀਸ ਖੋਲ੍ਹ ਕੇ ਦਿਖਾਵਾਂਗੇ ਜੀ ਤੁਹਾਨੂੰ। ਆਹ ਕਲਰ ਡਿਜ਼ਾਈਨ ਪਏ ਨੇ ਸਾਰੇ, ਆਹ ਦੇਖ ਲਓ, ਸਕਿਨ ਕਲਰ ਹੈ ਜੀ ਚੱਕ ਦੇ ਵਿੱਚ। ਰੇਟ ਹੈਗਾ ਸਿਰਫ 150 ਰੁਪਏ ਦਾ ਸ਼ਾਲ ਹੈ ਜੀ। ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ, ਘਰ ਬੈਠੇ ਵੀ ਮੰਗਵਾ ਸਕਦੇ ਹੋ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਕੋਟੀਆਂ। ਆਹ ਦੇਖੋ ਜੀ ਕੋਟੀਆਂ, ਕਲਰ ਡਿਜ਼ਾਈਨ ਤੁਹਾਨੂੰ ਸਾਰੇ ਦਿਖਾਵਾਂਗੇ, ਕੱਲਾ ਕੱਲਾ ਕੋਟੀ ਦਾ ਪੀਸ ਖੋਲ੍ਹ ਕੇ ਦਿਖਾਵਾਂਗੇ ਜੀ। ਆਫਰਾਂ ਤੇ ਸੇਲ ਲਾਤੀ ਜੀ, 300, 350 ਵਾਲਾ, 250 ਵਾਲਾ ਪੀਸ ਸਿਰਫ 200 ਰੁਪਏ ਦਾ ਲਾਤਾ ਜੀ। ਰੇਟ ਹੈਗਾ ਸਿਰਫ 200 ਰੁਪਏ। ਐਮ ਸਾਈਜ਼ ਮਿਲ ਜੂਗਾ, ਐਲ ਸਾਈਜ਼ ਮਿਲ ਜੂਗਾ, ਐਕਸਲ ਸਾਈਜ਼ ਮਿਲ ਜੂਗਾ ਜੀ। ਇਹ ਐਮ ਸਾਈਜ਼ ਹੈ, ਐਲ ਸਾਈਜ਼ ਹੈ, ਮੀਡੀਅਮ ਸਾਈਜ਼ ਨੇ। ਆਹ ਡਬਲ ਐਕਸਲ ਸਾਈਜ਼ ਹੈ ਜੀ, ਬਾਕੀ ਸਾਰੇ ਮੀਡੀਅਮ ਸਾਈਜ਼ ਆਉਣਗੇ। ਇਹ ਵੀ ਮੀਡੀਅਮ ਸਾਈਜ਼ ਹੈ ਜੀ। ਕਲਰ ਡਿਜ਼ਾਈਨ ਤੁਹਾਨੂੰ ਸਾਰੇ ਦਿਖਾਵਾਂਗੇ ਜੀ। ਆ ਬਿਨਾਂ ਬਾਜ਼ੂ ਤੋਂ ਜੀ ਕਲਰ ਕੱਲਾ ਰੈੱਡ ਹੀ ਹੈ ਜੀ, ਹੋਰ ਨਹੀਂ ਹੈਗਾ। ਰੇਟ ਹੈਗਾ ਸਿਰਫ 200 ਰੁਪਏ ਦਾ ਪੀਸ ਹੈ ਜੀ। ਆਹ ਡਬਲ ਐਕਸਲ ਸਾਈਜ਼ ਹੈ ਜੀ ਬੜਾ, ਦੇਖੋ ਆਹ ਫੁੱਲ ਸਾਈਜ਼ ਹੈ ਬੜਾ, ਡਬਲ ਐਕਸਲ ਲੌਂਗ ਪੀਸ ਹੈ। ਆਹ ਮੀਡੀਅਮ ਸਾਈਜ਼ ਨੇ ਜੀ, ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਆਹ ਜੈਂਟਸ ਸਵੈਟਰ ਹੈ ਜੀ, ਗਰਮ ਸਵੈਟਰ ਹੈ, ਮੋਟਾ ਪਸ਼ਮ ਦਾ ਵਧੀਆ ਸਵੈਟਰ ਹੈ ਜੀ, ਇਹਦਾ ਬੁਰ ਨਹੀਂ ਆਉਂਦਾ। ਕਲਰ ਇਹਦੇ ਮਿਲ ਜਾਣਗੇ, ਲਾਈਟ ਕਲਰ, ਡਾਰਕ ਕਲਰ, ਸਾਰੇ ਕਲਰ ਮਿਲ ਜਾਣਗੇ ਜੀ। ਇਹ ਵੀ ਸਿਰਫ 200 ਰੁਪਏ ਦਾ ਜੀ ਸਵੈਟਰ, ਜੈਂਟਸ ਸਵੈਟਰ ਹੈ, ਸਿਰਫ 200 ਰੁਪਏ ਦਾ। ਐਕਸਲ ਸਾਈਜ਼ ਹੈ ਜੀ ਸਵੈਟਰ ਦਾ। ਆਹ ਵਾਲੇ ਕੋਟੀਆਂ ਨੇ ਜੀ ਸਾਰੀਆਂ, M size, L size, XL size.
ਕੱਟ ਵਾਲੀ ਕੋਟੀ ਹੈ ਜੀ। ਇਸ ਰੇਟ ਹੈਗਾ ਸਿਰਫ 200 ਰੁਪਏ ਦਾ ਜੀ, ਸਿਰਫ 200 ਰੁਪਏ ਦਾ ਪੀਸ ਹੈ। ਕੋਈ ਮਰਜ਼ੀ ਪੀਸ ਲੈ ਲਓ ਇਹਨਾਂ ਚੋਂ। ਕੋਈ ਵੀ ਪੀਸ ਚਾਹੀਦਾ ਤੁਸੀਂ ਔਨਲਾਈਨ ਵੀ ਮੰਗਵਾ ਸਕਦੇ ਹੋ ਘਰ ਬੈਠੇ। ਸਕਰੀਨ 'ਤੇ ਸਾਡਾ WhatsApp number ਚੱਲ ਰਿਹਾ। ਕੋਈ ਪੀਸ ਚਾਹੀਦਾ ਸਕਰੀਨਸ਼ਾਟ ਸਾਡੇ WhatsApp number 'ਤੇ ਸੈਂਡ ਕਰੋ, ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ ਜੀ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ, ਕਿਤੇ ਮਰਜ਼ੀ ਬੈਠੇ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ ਸਾਡੇ ਕੋਲੋਂ। ਕੋਈ ਵੀ ਇਹਨਾਂ 'ਚੋਂ ਪੀਸ ਪਸੰਦ ਹੈ ਤਾਂ ਸਕਰੀਨਸ਼ਾਟ ਸੈਂਡ ਕਰੋ ਸਾਡੇ WhatsApp number 'ਤੇ, ਔਨਲਾਈਨ ਵੀ ਭੇਜ ਦਾਂਗੇ ਜੀ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਆ, ਦੇਖੋ ਆਹ ਕਲਰ ਮਿਲ ਜਾਣਗੇ ਜੀ। ਆਹ ਵਾਲੇ ਕਲਰ ਹੈ ਜੀ, ਡਾਰਕ ਕਲਰ ਹੈ, ਲਾਈਟ ਕਲਰ ਹੈ, ਸਾਰੇ ਕਲਰ ਮਿਲ ਜਾਣਗੇ ਜੀ। ਆਹ ਵਾਲੇ ਸਭ ਕਲਰ ਹੈ, ਆਹ ਲੌਂਗ ਪੀਸ ਹੈ ਜੀ। ਆਹ ਇਹ ਸਟਾਕ ਕਲੀਅਰ ਦੀ ਸੇਲ ਲਾਈ ਹੈ ਜੀ, ਪੂਰੇ ਬਾਜ਼ਾਰ ਨਾਲੋਂ ਘਟਾ ਕੇ ਸੇਲ ਲਾਈ ਹੈ। ਰੇਟਾਂ ਦੀ ਪੂਰੇ ਬਾਜ਼ਾਰ ਦੀ ਗਰੰਟੀ ਹੈ, ਸਾਡਾ ਰੇਟ ਮਿਲ ਜਾਵੇ ਕਿਤੇ, ਘੱਟ ਤੋਂ ਘੱਟ ਰੇਟਾਂ ਦੀ ਸੇਲ ਲਾਈ ਹੈ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਪਏ ਜੀ, ਆਹ ਵਾਲੇ ਕਲਰ ਪਏ ਆ, ਆਹ ਵਾਲੇ ਕਲਰ ਪਏ ਆ ਜੀ। ਆਹ ਦੇਖੋ ਕਲਰ ਡਿਜ਼ਾਈਨ। ਇਹਦਾ ਸਰਦੀ ਦੇ ਸੀਜ਼ਨ ਦੀ ਲਾਸਟ ਸੇਲ, ਲਾਸਟ ਵੀਡੀਓ ਹੈ ਜੀ। ਸਰਦੀ ਦਾ ਸੀਜ਼ਨ ਖਤਮ ਹੋ ਗਿਆ, ਬਸ ਸਟਾਕ ਵੀ ਕਲੀਅਰ ਹੋਣ ਵਾਲਾ ਹੀ ਹੈ, ਥੋੜ੍ਹੇ ਪੀਸ ਪਏ ਨੇ, ਸਟਾਕ ਕਲੀਅਰ ਦੀ ਸੇਲ ਲਾਈ ਹੈ ਇਹ ਲਾਸਟ ਵੀਡੀਓ ਸਰਦੀ ਦੇ ਸੀਜ਼ਨ ਦੀ। ਇਸ ਤੋਂ ਅੱਗੇ ਫਿਰ ਗਰਮੀ ਵਾਲੇ ਜੋ ਵੀ ਵੈਰਾਈਟੀ ਆਊਗੀ ਤਾਂ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਆਹ ਵਾਲੇ ਕਲਰ ਨੇ ਸਾਰੇ ਜੀ। ਇਹ ਕੋਟੀਆਂ ਦੇ ਰੇਟ ਹੈਗਾ ਸਿਰਫ 200 ਰੁਪਏ ਦਾ ਪੀਸ ਹੈ ਜੀ। ਇਹ 200 ਰੁਪਏ ਦੀ ਕੋਟੀ ਹੈ, ਇਹਨਾਂ 'ਚੋਂ ਕੋਈ ਮਰਜ਼ੀ ਲੈ ਲਓ, ਕੱਟ ਵਾਲੀ ਹੈ, ਸਾਰੇ ਕਲਰ ਦੇ ਨੇ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਕੋਟੀਆਂ 250 ਰੁਪਏ। ਆਹ ਪਤਲੀਆਂ ਕੋਟੀਆਂ, ਪਸ਼ਮ ਦੀ ਪਿਓਰ ਦੀਆਂ ਕੋਟੀਆਂ, ਸਿਰਫ 250-250 ਰੁਪਏ। ਪਤਲੀਆਂ ਕੋਟੀਆਂ ਹੁੰਦੀਆਂ ਨੇ ਜਿਹੜੇ ਪਿਓਰ ਦੀਆਂ। ਆਹ ਕੱਟ ਵਾਲੀਆਂ ਕੋਟੀਆਂ ਨੇ ਜੀ, ਆਹ ਵਾਲੀਆਂ ਕੋਟੀਆਂ ਨੇ, ਇਹ ਹੈਗੀਆਂ ਨੇ ਸਿਰਫ 250 ਰੁਪਏ ਪੀਸ ਹੈ ਜੀ। 300 350 ਵਾਲਾ ਪੀਸ ਸਿਰਫ 250 ਰੁਪਏ ਦਾ, ਸਿਰਫ ਔਰ ਸਿਰਫ 250 ਰੁਪਏ ਦਾ। ਆਹ ਵਾਲੇ ਕਲਰ ਪਏ ਹੈ ਜੀ ਸਾਰੇ, ਆਹ ਵਾਲੇ ਕਲਰ ਡਿਜ਼ਾਈਨ ਹੈ ਜੀ ਸਾਰੇ। ਆਹ ਕੱਟ ਵਾਲੀ ਹੈ ਜੀ, ਆਹ ਵਾਲੇ ਕਲਰ ਰੰਗ ਡਿਜ਼ਾਈਨ, ਕਰੀਮ ਕਲਰ ਹੈ ਜੀ, ਸਕਿਨ ਕਲਰ ਹੈ ਜੀ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ ਤੁਹਾਨੂੰ ਸਾਡੇ ਕੋਲੇ। ਆਹ ਵਾਲੇ ਸਟਿਚੇਬਲ ਪੀਸ ਹੈ ਜੀ, ਇਹਨਾਂ 'ਚੋਂ ਕੋਈ ਮਰਜ਼ੀ ਪੀਸ ਲੈ ਲਓ, ਸਿਰਫ 250 ਰੁਪਏ ਦਾ ਪੀਸ ਹੈ ਜੀ। ਔਨਲਾਈਨ ਵੀ ਮੰਗਵਾ ਸਕਦੇ ਹੋ ਤੁਸੀਂ, ਘਰ ਬੈਠੇ ਵੀ ਮੰਗਵਾ ਸਕਦੇ ਹੋ, ਕਿਤੋਂ ਮਰਜ਼ੀ ਤੁਸੀਂ ਕੰਟੈਕਟ ਕਰੋ ਸਾਡੇ WhatsApp number 'ਤੇ, ਔਨਲਾਈਨ ਵੀ ਭੇਜ ਦਾਂਗੇ ਜੀ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਹੈ ਜੀ। ਆਹ ਦੇਖੋ ਕੱਟ ਵਾਲੀ, ਯੂ ਕੱਟ ਵਾਲੀ ਕੋਟੀ, ਬਹੁਤ ਰਿਵਾਜ ਹੈ ਜੀ ਇਹਨਾਂ ਕੋਟੀਆਂ ਦਾ, ਬਹੁਤ ਜ਼ਿਆਦਾ ਟਰੈਂਡ ਆ। ਬਲੈਕ ਕਲਰ ਔਨ ਡਿਮਾਂਡ C, black colour season ਦੇ ਵਿੱਚ ਬਲੈਕ ਕਲਰ ਪੂਰਾ ਨਹੀਂ ਸੀ ਹੁੰਦਾ ਜੀ, ਇੰਨਾ ਜ਼ਿਆਦਾ ਡਿਮਾਂਡ ਸੀ ਬਲੈਕ ਕਲਰ ਦੀ। ਹੁਣ ਤਾਂ ਬਸ ਸੀਜ਼ਨ ਕਲੀਅਰ, ਸੀਜ਼ਨ ਜਾ ਰਿਹਾ, ਸਟਾਕ ਕਲੀਅਰ ਦੀ ਸੇਲ ਲਾਈ ਹੈ 250 ਰੁਪਏ ਸਿਰਫ। ਆਹ ਵਾਲੇ ਰੰਗ ਡਿਜ਼ਾਈਨ ਮਿਲ ਜਾਣਗੇ ਜੀ ਸਾਰੇ।
ਆਹ ਵਾਲੇ ਕਲਰ ਹੈ ਜੀ, ਆਹ ਵਾਲੇ ਕਲਰ ਹੈ ਜੀ, ਲਾਈਟ ਕਲਰ, ਡਾਰਕ ਕਲਰ, ਕੋਈ ਮਰਜ਼ੀ ਕਲਰ ਮੰਗਵਾ ਲਓ। ਆਹ ਵਾਲੇ ਕਲਰ ਹੈ। ਸਕਰੀਨਸ਼ਾਟ, ਜੇ ਕੋਈ ਵੀ ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਸਾਡੇ WhatsApp number 'ਤੇ ਸੈਂਡ ਕਰ ਦਿਓ ਜੀ। ਆਹ ਵਾਲੇ ਸਾਰੇ ਇਕੱਲਾ ਇਕੱਲਾ ਪੀਸ ਖੋਲ੍ਹ ਕੇ ਵੀਡੀਓ ਬਣਾਈ ਹੈ, ਇਕੱਲਾ ਇਕੱਲਾ ਪੀਸ ਦਿਖਾਇਆ ਖੋਲ੍ਹ ਕੇ। ਕਲਰ ਪਸੰਦ ਕਰਕੇ ਸਕਰੀਨਸ਼ਾਟ ਸੈਂਡ ਕਰਕੇ ਸਾਡੇ WhatsApp number 'ਤੇ ਭੇਜ ਦਿਓ ਜੀ। ਔਨਲਾਈਨ ਕਿਤੇ ਵੀ ਤੁਸੀਂ ਮੰਗਵਾਉਣੀ ਹੈ ਤਾਂ ਭੇਜ ਦਾਂਗੇ ਜੀ। ਕੋਰੀਅਰ ਹੋ ਜਾਂਦਾ ਜੀ, ਤਕਰੀਬਨ ਤੀਸਰੇ ਦਿਨ ਪੀਸ ਮਿਲ ਜਾਂਦਾ ਹੈ। ਸੋਮਵਾਰ ਨੂੰ ਅਗਰ ਪੀਸ ਚੱਲ ਲੱਗ ਗਿਆ ਔਡਰ ਤੁਹਾਡਾ ਤਾਂ ਤੁਹਾਨੂੰ ਮੰਗਲਵਾਰ ਨੂੰ ਜਾਂ ਬੁੱਧਵਾਰ ਨੂੰ ਪੀਸ ਮਿਲ ਜੂਗਾ। ਇਸ ਤਰ੍ਹਾਂ ਪੰਜਾਬ ਦੇ ਵਿੱਚ ਤੀਸਰੇ ਦਿਨ ਮਿਲ ਜਾਂਦਾ, ਪੰਜਾਬ ਤੋਂ ਬਾਹਰ ਹਫ਼ਤਾ ਲੱਗ ਜਾਂਦਾ ਜੀ। ਆਹ ਵਾਲੇ ਕਲਰ ਡਿਜ਼ਾਈਨ ਹੈ ਜੀ ਸਾਰੇ। ਆ ਦੇਖੋ, ਆਹ ਕਲਰ ਪਏ ਆ ਜੀ, Red colour, white colour, cream colour, dark light colour ਸਾਰੇ ਆ ਜੀ। ਆਹ ਵਾਲੇ ਕਲਰ ਆ ਦੇਖੋ, ਆਹ ਵਾਲੇ ਕਲਰ ਹੈ ਜੀ, ਆਹ ਬਲੈਕ ਕਲਰ ਹੈ ਜੀ, ਪਿਸਤਾ ਕਲਰ ਹੈ, ਲਾਈਟ ਫਰੋਜ਼ੀ। ਆਹ ਵਾਲੇ ਰੰਗ ਡਿਜ਼ਾਈਨ ਹੈ ਜੀ ਸਾਰੇ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਲੌਂਗ ਕੋਟੀਆਂ, ਵੱਡੀਆਂ ਲੌਂਗ ਕੋਟੀਆਂ ਜੀ, ਲੌਂਗ ਲੰਬਾਈ। ਆਹ ਦੇਖੋ ਜੀ, ਫੁੱਲ ਸਾਈਜ਼ ਲੌਂਗ ਕੋਟੀਆਂ ਵੱਡੀਆਂ। ਇਹਨਾਂ ਦੇ ਵੀ ਰੇਟ ਦੀ ਗੱਲ ਕਰੀਏ, ਸਿਰਫ 250 ਰੁਪਏ ਦਾ ਪੀਸ ਹੈ ਜੀ। 300, 350, 400 ਵਾਲਾ ਪੀਸ ਹੈ, ਸਿਰਫ 250-250 ਰੁਪਏ। ਜਿਹੜਾ ਮਰਜ਼ੀ ਪੀਸ ਇਹਨਾਂ 'ਚ ਦੇਖ ਲਓ, ਸਾਰੇ ਪੀਸ ਖੋਲ੍ਹ ਕੇ ਦਿਖਾਵਾਂਗੇ। ਸਿਰਫ ਔਰ ਸਿਰਫ 250 ਰੁਪਏ ਦਾ ਪੀਸ ਹੈ ਜੀ। ਲੌਂਗ ਕੋਟੀਆਂ ਨੇ, ਮੀਡੀਅਮ ਸਾਈਜ਼ ਵੀ ਨੇ, ਲੌਂਗ ਵੀ ਨੇ ਜੀ, XL, double XL piece. Rate ਹੈਗਾ ਸਿਰਫ 250 ਰੁਪਏ ਜੀ। ਸਟਾਕ ਕਲੀਅਰ ਦੀ ਸੇਲ ਹੈ ਜੀ ਇਹ, ਆਫਰਾਂ 'ਤੇ ਸੇਲ ਲਈ ਹੈ, ਘੱਟ ਤੋਂ ਘੱਟ ਰੇਟਾਂ 'ਤੇ ਸੇਲ ਲਈ ਹੈ ਜੀ, ਪੂਰੇ ਬਾਜ਼ਾਰ ਨਾਲੋਂ ਘੱਟ ਰੇਟ ਨੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਸਾਰਾ ਪੀਸ ਕੱਲੀ ਕੱਲੀ ਕੋਟੀ ਖੋਲ੍ਹ ਕੇ ਦਿਖਾਵਾਂਗੇ। ਡਿਜ਼ਾਈਨ, ਰੰਗ ਡਿਜ਼ਾਈਨ ਸਾਰੇ ਅਲੱਗ-ਅਲੱਗ ਨੇ ਕੋਟੀਆਂ ਦੇ। ਰੇਟ ਹੈਗਾ ਸਿਰਫ 250 ਰੁਪਏ ਦਾ ਪੀਸ ਹੈ ਜੀ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਆ ਜੀ, ਆਹ ਵਾਲੇ ਰੰਗ ਪਏ ਆ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਜੇ ਨਵੇਂ ਆਏ ਹੋ ਸਾਡੇ ਚੈਨਲ ਤੇ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਹ ਵਾਲੇ ਕਲਰ ਡਿਜ਼ਾਈਨ ਨੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਸਾਰੇ ਰੰਗ ਤੁਹਾਨੂੰ ਦਿਖਾਵਾਂਗੇ। ਲੌਂਗ ਪੀਸ ਹੈ ਜੀ, ਫਰੋਕ ਟਾਈਪ ਕੋਟੀ ਹੈ ਜੀ, ਲੌਂਗ ਕੋਟੀਆਂ ਨੇ। ਬਲੈਕ ਕਲਰ ਹੈ ਜੀ, ਆਹ ਦੇਖੋ, ਆਹ ਵਾਲਾ ਬਲੈਕ ਕਲਰ ਹੈ ਜੀ। ਰੰਗ ਡਿਜ਼ਾਈਨ ਸਾਰੇ ਮਿਲ ਜਾਣਗੇ। ਇਸ ਤੋਂ ਅੱਗੇ, ਇਸ ਤੋਂ ਬਾਅਦ ਚ ਵੀ ਦੂਈ ਵੀਡੀਓ ਪਾਵਾਂਗੇ ਅਸੀਂ ਸ਼ਾਲਾਂ ਦੀ, ਉਹ ਵੀ ਇਸ ਵੀਡੀਓ ਦੇ ਨਾਲ ਹੀ ਆਊਗੀ। ਸ਼ਾਲਾਂ ਦੀ ਵੀਡੀਓ ਵੀ ਨਾਲ ਨਾਲ ਹੀ ਆ ਜੂਗੀ। ਸ਼ਾਲਾਂ ਦੇ ਵੀ ਆਫਰਾਂ 'ਤੇ ਸੇਲ ਲਾਈ ਹੈ ਅਸੀਂ। ਆਹ ਦੇਖੋ ਜੀ, ਲੌਂਗ ਪੀਸ ਨੇ ਕੋਟੀਆਂ ਦੇ, ਵਧੀਆ ਫਰੋਕ ਟਾਈਪ ਕੋਟੀਆਂ, ਲੌਂਗ ਵੱਡੀਆਂ ਕੋਟੀਆਂ, ਸਿਰਫ 250 ਰੁਪਏ ਦੀਆਂ ਜੀ। ਰੇਟ ਸਿਰਫ 250 ਰੁਪਏ ਹੈ ਜੀ, ਪੂਰੇ ਬਾਜ਼ਾਰ ਨਾਲੋਂ ਘਟਾ ਕੇ ਰੇਟ ਲਾਏ ਹੈ ਜੀ। ਇਸ ਸੀਜ਼ਨ ਦੀ, ਸਰਦੀਆਂ ਦੇ ਸੀਜ਼ਨ ਦੀ ਲਾਸਟ ਵੀਡੀਓ ਹੈ ਜੀ। ਇਸ ਤੋਂ ਬਾਅਦ ਗਰਮੀ ਵਾਲਾ ਸਟਾਕ ਆ ਜਾਊਗਾ। ਆਫਰਾਂ 'ਤੇ ਸੇਲ ਲਾਤੀ, ਜੋ ਸਟਾਕ ਹੈ ਕਲੀਅਰ ਕਰਨਾ ਹੈ। ਆਹ ਵਾਲੇ ਕਲਰ ਡਿਜ਼ਾਈਨ ਨੇ ਜੀ ਸਾਰੇ, ਆਹ ਵਾਲੇ ਰੰਗ ਪਏ ਨੇ ਜੀ। ਆਹ ਦੇਖੋ, ਰੰਗ ਮਿਲ ਜਾਣਗੇ।
ਲੌਂਗ ਪੀਸ, ਵੱਡੇ ਪੀਸ, ਭਾਰੇ ਪੀਸ ਆ, ਵਧੀਆ ਪਸ਼ਮ ਦੀਆਂ ਕੋਟੀਆਂ ਨੇ ਜੀ, ਵਧੀਆ ਪਸ਼ਮ ਦੀਆਂ ਕੋਟੀਆਂ ਨੇ ਬਈ। ਆਹ ਵਾਲੇ ਰੰਗ ਡਿਜ਼ਾਈਨ ਸਾਰੇ ਆ ਜੀ, ਲਾਈਟ ਕਲਰ, ਡਾਰਕ ਕਲਰ, ਸਾਰੇ ਕਲਰ ਮਿਲ ਜਾਣਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੱਧ ਤੋਂ ਵੱਧ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ ਆ। ਕੋਈ ਕਮੀ ਆ ਵੀਡੀਓ ਦੇ ਵਿੱਚ ਤਾਂ ਕਮੈਂਟ ਕਰਕੇ ਦੱਸਿਓ ਜ਼ਰੂਰ ਜੀ। ਵੀਡੀਓ ਵਧੀਆ ਤੋਂ ਵਧੀਆ ਬਣਾ ਕੇ ਲੈ ਕੇ ਆਇਆ ਕਰਾਂਗੇ ਤੁਹਾਡੇ ਵਾਸਤੇ ਭਾਈ। ਕੋਈ ਵੀ ਵੀਡੀਓ ਦੇ ਵਿੱਚ ਕਮੀ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਆਹ ਦੇਖੋ ਜੀ, ਫਰੋਕ ਟਾਈਪ ਲੌਂਗ ਕੋਟੀ ਰੈੱਡ ਕਲਰ ਦੀ। ਆਹ ਵਾਲੇ ਰੰਗ ਡਿਜ਼ਾਈਨ ਹੈ, medium size, long size, medium size, ਸਾਰੇ ਕਲਰ ਮਿਲ ਜਾਣਗੇ ਜੀ। ਆਹ ਵਾਲੇ ਕਲਰ ਆ ਜੀ, ਆਹ ਵਾਲੇ ਕਲਰ ਡਿਜ਼ਾਈਨ ਹੈ ਜੀ, ਅਲੱਗ-ਅਲੱਗ ਕਲਰ, ਅਲੱਗ-ਅਲੱਗ ਡਿਜ਼ਾਈਨ। ਬਲੈਕ ਕਲਰ, ਕੰਬੀਨੇਸ਼ਨ ਕਲਰਾਂ ਦੀ ਵਧੀਆ ਹੈ ਜੀ ਸਾਰੀ, ਸਾਰੇ ਕਲਰਾਂ ਦੀ ਕੰਬੀਨੇਸ਼ਨ ਵਧੀਆ ਹੈ। ਲੌਂਗ ਪੀਸ ਨੇ। ਆਹ ਵਾਲੇ ਕਲਰ ਹੈ ਜੀ, ਆਹ ਵਾਲੇ ਕਲਰ ਪਏ ਹੈ ਜੀ, ਆਹ ਵਾਲੇ ਕਲਰ ਪਏ ਹੈ ਜੀ। ਆਹ ਵਾਲੇ ਕਲਰ ਹੈ ਜੀ, ਕੌਫੀ ਕਲਰ, ਲਾਈਟ ਫਰੋਜ਼ੀ ਕਲਰ, ਪਿਸਤਾ ਕਲਰ ਹੈ, ਲਾਈਟ ਪਿਸਤਾ ਕਲਰ, ਸਕਿਨ ਕਲਰ ਹੈ। ਕੋਈ ਵੀ ਕਲਰ ਪਸੰਦ ਹੈ, ਸਕਰੀਨਸ਼ਾਟ ਸਾਡੇ WhatsApp number ਤੇ ਸੈਂਡ ਕਰ ਦਿਓ ਜੀ, ਆਨਲਾਈਨ ਵੀ ਭੇਜ ਦਾਂਗੇ, ਘਰ ਬੈਠੇ ਵੀ ਮੰਗਵਾ ਸਕਦੇ ਹੋ ਆਨਲਾਈਨ। ਪੰਜਾਬ ਦੇ ਵਿੱਚ ਕਿਤੇ ਵੀ ਮੰਗਵਾ ਸਕਦੇ ਹੋ ਜੀ, ਦੂਸਰੇ ਦਿਨ, ਤੀਸਰੇ ਦਿਨ ਡਿਲੀਵਰੀ ਪੰਜਾਬ 'ਚ ਮਿਲ ਜਾਂਦੀ ਹੈ ਜੀ। ਪੰਜਾਬ ਤੋਂ ਬਾਹਰ ਮੰਗਵਾਓਗੇ ਤਾਂ ਹਫ਼ਤਾ ਲੱਗ ਜਾਂਦਾ ਪੰਜਾਬ ਤੋਂ ਬਾਹਰ। ਆਹ ਵਾਲੇ ਕਲਰ ਸਾਰੇ ਪਏ ਆ ਜੀ, ਆਹ ਵਾਲੇ ਰੰਗ ਡਿਜ਼ਾਈਨ ਪਏ ਆ ਜੀ ਸਾਰੇ। ਆਹ ਵਾਲੇ ਕਲਰ ਹੈ। ਵੀਡੀਓ ਥੋੜ੍ਹੀ ਲੰਬੀ ਜ਼ਰੂਰ ਹੋ ਗਈ ਹੈ ਜੀ। ਵੀਡੀਓ 'ਚ ਸਾਰੇ ਪੀਸ, ਕੱਲੇ ਕੱਲੇ ਕੋਈ ਪੀਸ ਖੋਲ੍ਹ ਕੇ ਦਿਖਾਇਆ ਜੀ, ਡਿਟੇਲ ਨਾਲ ਵੀਡੀਓ ਬਣਾਈ ਹੈ ਕੋਟੀਆਂ ਦੀ। ਆਹ ਵਾਲੇ ਕਲਰ ਮਿਲ ਜਾਣਗੇ ਸਾਰੇ, ਆਹ ਵਾਲੇ ਰੰਗ ਹੈ ਜੀ ਸਾਰੇ। ਆਹ ਵਾਲੇ ਕਲਰ ਹੈ, ਲਾਈਟ ਕਲਰ, ਡਾਰਕ ਕਲਰ ਸਾਰੇ ਮਿਲ ਜਾਣਗੇ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਹ ਵਾਲੇ ਕਲਰ ਪਏ ਆ ਸਾਰੇ, ਆਹ ਵਾਲੇ ਕਲਰ ਪਏ ਆ ਜੀ ਸਾਰੇ, ਆਹ ਵਾਲੇ ਕਲਰ ਪਏ ਆ ਜੀ ਸਾਰੇ, ਗ੍ਰੇ ਕਲਰ, ਆਹ ਵਾਲੇ ਕਲਰ ਪਏ ਆ ਜੀ ਸਾਰੇ, ਆਹ ਵਾਲੇ ਕਲਰ ਪਏ ਆ ਜੀ ਸਾਰੇ। ਆਹ ਦੇਖੋ, ਲੌਂਗ ਪੀਸ ਹੈ, ਲੌਂਗ ਕੋਟੀਆਂ ਵੱਡੀਆਂ ਵਧੀਆ। ਆਹ ਵਾਲੇ ਕਲਰ ਹੈ, ਗਾਜਰੀ ਕਲਰ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ, ਕਮੈਂਟ ਕਰ ਦਿਓ।